ਕਿਸਾਨਾਂ ਦੇ ਦਿੱਲੀ ਕੂਚ ਨੂੰ ਲੈ ਕੇ ਹਾਈ ਕੋਰਟ ਵੱਲੋਂ ਹੁਣੇ-ਹੁਣੇ ਇੱਕ ਵੱਡੀ ਖਬਰ ਆਈ ਹੈ ਕਿ ਜੋ ਕਿਸਾਨਾਂ ਦੇ ਟਰੈਕਟਰ ਨੇ, ਉਹ ਦਿੱਲੀ ਨਹੀਂ ਜਾ ਸਕਦੇ। ਕਿਸਾਨ ਟਰੈਕਟਰਾਂ ਦੀ ਥਾਂ ਤੇ ਕੋਈ ਹੋਰ ਵਹੀਕਲ ਲੈ ਕੇ ਦਿੱਲੀ ਜਾ ਸਕਦੇ ਨੇ। ਆਓ ਤੁਹਾਨੂੰ ਉਹ ਵੀਡੀਓ ਵਿਖਾਉਣਾ ਜਿੱਥੇ ਵਕੀਲ ਦੁਆਰਾ ਇਹ ਸਾਰੇ ਬਿਆਨ ਦਿੱਤੇ ਗਏ ਨੇ।
ਅੱਜ ਤਾਂ ਜੀ ਇੱਕ ਤਾਂ ਯੂਨੀਅਨ ਤੋਂ ਯੂਨੀਅਨ ਨੂੰ ਕਿਹਾ ਆ ਵੀ ਤੁਸੀਂ ਆਪਣੀ ਸਟੇਟਸ ਫਾਈਲ ਕਰੋ ਤੇ ਦੂਜਾ ਤੁਸੀਂ ਅ, ਜਿਹੜਾ ਇਹ ਐਫੀਡੈਵਿਟ ਫਾਈਲ ਕੀਤਾ, ਇਹ ਰੈਪੀਟੀਸ਼ਨ ਆਫ ਵਰਡ ਆ ਤੇ ਇਹਨੂੰ ਪ੍ਰੋਪਰ ਫਾਈਲ ਕਰੋ ਵੀ ਕੀ ਰੀਸੈਂਟ ਡਿਵੈਲਪਮੈਂਟਸ ਨੇ। ਤੇ ਦੂਜਾ ਫਾਰਮਰਸ ਨੂੰ ਵੀ ਕਿਹਾ ਗਿਆ ਆ ਵੀ ਅ, ਤੁਸੀਂ ਇੱਕ ਵਹੀਕਲ ਕੋਈ ਹੋਰ ਯੂਜ਼ ਕਰੋ, ਟਰੈਕਟਰ ਨਾ ਯੂਜ਼ ਕਰੋ ਅ, ਜੇ ਪ੍ਰੋਟੈਸਟ ਕਰਨਾ ਹੈ। ਬਾਕੀ ਇਹ ਸਾਡੀ ਅ, ਸਾਰੀ ਅ, ਆਪਸ ਦੀ ਗੱਲ ਹੈ। ਬਾਕੀ ਅ, ਅ, ਪੰਜਾਬ ਨੂੰ ਡਾਇਰੈਕਸ਼ਨ ਹੋਈ ਹੈ ਵੀ ਤੁਸੀਂ ਇਹਨਾਂ ਨੂੰ ਇਕੱਠੇ ਨਾ ਹੋਣ ਦਿਓ, ਬਟ ਅਸੀਂ ਆਪਣੀ ਆਰਗੂਮੈਂਟ ਰੇਜ਼ ਕੀਤੀ ਉੱਥੇ। ਅਸੀਂ ਕੀਤੀ ਕਿ ਜਦੋਂ ਇਹ ਅਸੀਂ ਜੱਜਮੈਂਟਸ ਲੈ ਕੇ ਗਏ ਸੀ ਕਿ in the name of reasonable restriction, state can not impose can not impose unreasonable boundation on the peaceful protesters. So ਇਹ ਜੱਜਮੈਂਟ ਸੀਗੀ।
ਜਿਹੜੀ ਅੱਜ ਹੀਅਰਿੰਗ ਹੋਈ ਉਹ ਜਿਹੜਾ ਅੱਜ
ਅੱਜ ਕੀ ਹੈ, ਉਹ ਹੀ ਦੱਸ ਦਿਓ ਬਸ ਕਿ ਅਗਲੀ ਡੇਟ ਕਿਹੜੀ ਹੈ।
ਅਗਲੀ ਡੇਟ ਇੱਕ ਹਫਤੇ ਦੀ ਡੇਟ ਪਈ ਹੈ ਤੇ ਹਾਂਜੀ ਹਾਂਜੀ
ਸੈਂਟਰ ਨੂੰ ਕਿਹਾ ਵੀ ਜਿਹੜੀ ਮੀਟਿੰਗ ਹੋਈ ਹੈ ਕਿਸਾਨਾਂ ਦੇ ਮੰਤਰੀਆਂ ਦੇ ਵਿੱਚ, ਉਹਦੀ ਰਿਪੋਰਟ ਦਿੱਤੀ ਜਾਵੇ।
ਜਨਾਬ, ਸਾਹਮਣੇ ਕੈਮਰੇ।
ਜੀ, ਅ, ਹਾਂਜੀ, ਇਹ ਸ- ਅ, ਸਾਰਿਆਂ ਨੂੰ ਕਿਹਾ ਜਿਹੜੀ ਵੀ ਮੀਟਿੰਗ ਹੋਈ ਹੈ ਉਹਦੀ ਤੁਸੀਂ ਐਫੀਡੈਵਿਟ। ਉਹ ਪਿਛਲੀ ਡੇਟ ਤੇ ਵੀ ਸੀਗਾ ਵੀ ਜਦੋਂ ਇਹ ਸੰਡੇ ਨੂੰ ਜਾਂ ਨੈਕਸਟ ਡੇ ਜਿਹੜੀ ਵੀ ਮੀਟਿੰਗ ਹੈ, ਇਹਦਾ ਤੁਸੀਂ ਬਾਈ ਵੇ ਆਫ ਐਫੀਡੈਵਿਟ ਲੈ ਕੇ ਆਓਗੇ ਵੀ ਕੀ ਹੋਇਆ ਆ। ਬਟ ਉਹ ਹਲੇ ਐਫੀਡੈਵਿਟ ਇਹ ਹੋਇਆ ਆ ਵੀ ਕੁਝ ਆਇਆ ਨਹੀਂ ਤੇ ਅਗਲੇ ਰੀਸੈਂਟ ਡਿਵੈਲਪਮੈਂਟ ਦੇ ਨਾਲ ਫਰੈਸ਼ ਐਫੀਡੈਵਿਟ ਆਉਣਾ ਅਗਲੇ।
ਹਾਈ ਕੋਰਟ ਨੇ ਸਾਫ਼ ਕਹਿਤਾ ਕਿ ਟਰੈਕਟਰ ਟਰਾਲੀ ਨਹੀਂ, ਬੱਸਾਂ ਤੇ ਚਲੇ ਜਾਓ।
ਟਰੈਕਟਰ ਇਹ ਮੋਟਰ ਵਹੀਕਲ ਐਕਟ ਤੁਸੀਂ ਹਾਈਵੇ ਤੇ ਲੈ ਕੇ ਜਾ ਨਹੀਂ ਸਕਦੇ ਟਰੈਕਟਰ ਟਰਾਲੀ।
ਹਾਂਜੀ ਹਾਂਜੀ ਇਹ ਵੀ ਕਹੀ ਆ, ਬਟ ਚਲੋ ਉਹ between me and a officer of court ਤੇ ਬਿਟਵੀਨ ਕੋਰਟ ਹੈ ਉਹ। Every order is appealable and challengeable before the so ਆਪਾਂ ਆਪਣੀ ਐਵ।